ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਦੁਪਹਿਰ ਦਾ। ਦੁਪਹਿਰ ਦੇ ਤੁਹਾਨੂੰ ਪਿੱਛੇ ਮੇਰੇ ਟਾਈਮ ਪੀਸ ਤੁਹਾਨੂੰ ਵੀ ਦਿਸੀ ਜਾਂਦਾ ਹੋਊਗਾ, ਹੋ ਗਏ ਆ 3:15 ਟਾਈਮ ਹੋ ਗਿਆ, ਦੁਪਹਿਰ ਦੀ ਚਾਹ ਦਾ ਟਾਈਮ ਹੋ ਗਿਆ। ਅੱਜ ਤਾਂ ਮੈਂ ਜਿਉਂ 11, 11:30 ਵਜੇ ਪੈ ਗਈ ਸੀਗੀ ਤੇ ਮੇਰਾ ਨਾ ਸਿਰ ਕਾਫੀ ਦਰਦ ਕਰਦਾ ਸੀਗਾ। ਬਸ ਸਵੇਰੇ ਉੱਠ ਕੇ ਮੋਟਾ ਮੋਟਾ ਕੰਮ ਕੀਤਾ ਤੇ ਗੁਰਦੁਆਰੇ ਜਾਏ, ਆ ਕੇ ਫਿਰ ਨਹਾ ਕੇ ਦੁਬਾਰਾ ਫੇਰ ਤੇ ਫਿਰ ਦਵਾਈ ਲੈ ਕੇ ਪੈ ਗਈ ਸੀਗੀ। ਹੁਣ ਉੱਠ ਕੇ ਰੋਟੀ ਖਾਧੀ ਆ ਤੇ ਪਰੇਸ਼ਾਨੀ, ਰਾਤ ਨੀਂਦ ਨਹੀਂ ਆਈ। ਮੈਂ ਤੁਹਾਨੂੰ ਦਿਖਾਉਣੀ ਆ, ਆਪਾਂ ਇੱਕ ਹੋਰ ਲਿਆਂਦਾ, ਆਪਣੇ ਘਰੇ ਆਇਆ ਨਵਾਂ ਜੀ, ਤੇ ਉਹਨੂੰ ਇੱਥੇ ਏਸੀ ਵਾਲੇ ਚ ਵਾੜ ਲਿਆ। ਕਰਨ ਵੀ ਨਾ ਬਸ ਲਿਆ ਲਿਆ ਕੇ ਛੱਡਣ ਵਾਲਾ, ਚੀਜ਼ ਦੀ ਗੌਰ ਕਿਸੇ ਦੀ ਨਹੀਂ ਕਰਨੀ ਹੁੰਦੀ ਉਹਨੇ। ਤੇ ਮੈਂ ਮੰਮੀ ਕੁੱਤੀ ਲਿਆਉਣੀ ਆ, ਕੁੱਤੀ ਲਿਆਉਣੀ ਆ, ਲਿਆ ਕੇ ਤੇ ਇੱਥੇ ਛੱਡਤੀ ਰਾਤ। ਉਹ ਫਿਰ ਹੁਣ ਇੱਕ ਵਾਰ ਤਾਂ ਕਰਦਾ ਹੀ ਆ ਬੱਚਾ, ਉਹ ਓਪਰਾ ਹੈ ਨਾ, ਛੋਟੀ ਆ ਹਜੇ ਨਾਲੇ, ਤੇ ਉਹ ਕਰੀ ਗਈ ਚੂੰ ਚੂੰ ਜੀ। ਫਿਰ ਮੈਨੂੰ ਉੱਠ ਕੇ ਬਾਰ-ਬਾਰ ਦੇਖਣਾ ਪਿਆ ਉਹਨੂੰ, ਤੇ ਤਾਂ ਕਰਕੇ ਫਿਰ ਮੈਨੂੰ ਥੋੜੀ ਡਿਸਟਰਬੈਂਸ ਜੀ ਹੋਈ, ਉਹਦੇ ਕਰਕੇ ਮੇਰਾ ਸਿਰ ਦਰਦ ਕਰਨ ਲੱਗ ਗਿਆ। ਫਿਰ ਮੈਂ ਦਵਾਈ ਲੈ ਕੇ ਅੱਜ ਦਿਨੇ ਸੁੱਤੀ, ਹੁਣ ਉੱਠੀ, ਹੁਣ ਉੱਠ ਕੇ ਰੋਟੀ ਖਾਧੀ ਹੈ ਤੇ ਹੁਣ ਬਣ ਰਹੀ ਹੈ ਚਾਹ। ਤੇ ਇੱਕ ਅੱਜ ਸੀਗਾ ਜੇਠ ਮਹੀਨੇ ਦੀ ਸੰਗਰਾਂਦ ਸੀ, ਤੇ ਚਲੋ ਜੀ ਸਾਰਿਆਂ ਲਈ ਵਧੀਆ ਖੁਸ਼ੀਆਂ ਲੈ ਕੇ ਆਵੇ ਜੇਠ ਮਹੀਨਾ। ਵੈਸੇ ਤਾਂ ਅੱਜ ਹੀ ਪਤਾ ਲੱਗਣ ਲੱਗ ਗਿਆ ਵੀ ਜੇਠ ਚੜ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ। ਅੱਜ ਦਿਨੇ ਵੀ ਏਸੀ ਚੱਲਿਆ ਤੇ ਰਾਤ ਵੀ ਗਰਮੀ ਕਾਫੀ ਸੀਗੀ, ਹੈਗੀ ਆ ਦੋ ਕੁ ਦਿਨਾਂ ਦੀ ਜ਼ਿਆਦਾ ਗਰਮੀ, ਹੁਮਸ ਜੀ ਪੈਣ ਲੱਗ ਗਈ ਆ ਹੁਣ। ਤੇ ਚਲੋ ਹੁਣ ਦਿਨ ਆ ਗਰਮੀ ਦੇ, ਪੈਣੀ ਵੀ ਹੈਗੀ ਹੈ ਨਾ। ਤੇ ਝੋਨੇ ਦੀਆਂ ਪਨੀਰੀਆਂ ਬੀਜੀਆਂ ਗਈਆਂ, ਕਰਨ ਹੋਣੀ ਗਏ ਆ ਅੱਗ ਲਾਉਣ ਇੱਕ ਖੇਤ ਇੱਧਰ ਰਾਮੂ ਵਾਲੇ ਰਾਹ ਤੇ ਜਿਹੜੀ ਜ਼ਮੀਨ ਲਈ ਆਪਾਂ, ਉੱਥੇ ਗਏ ਆ ਅੱਗ ਲਾਉਣ। ਤੇ ਗਰਮੀ ਕਾਫੀ ਜ਼ਿਆਦਾ ਵੱਧਦੀ ਜਾਂਦੀ ਹੈ ਦਿਨੋਂ ਦਿਨ। ਤੇ ਚਲੋ ਜੀ, ਲੇਟ ਹੀ ਸਹੀ ਆਪਾਂ ਬਲੌਗ ਸ਼ੁਰੂ ਕਰ ਲਿਆ, ਹੁਣ ਕਰਦੇ ਰਵਾਂਗੇ ਗੱਲਾਂ ਬਾਤਾਂ, ਵੀਡੀਓ ਦੇ ਨਾਲ ਬਣੇ ਰਹੋ। ਪੀਨੇ ਆਪਾਂ ਬੈਠ ਕੇ ਚਾਹ ਤੇ ਫਿਰ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ, ਨਾਲੇ ਤੁਹਾਨੂੰ ਦਿਖਾਉਨੇ ਆਪਾਂ ਲੈ ਕੇ ਆਂਦਾ ਛੋਟਾ ਪੱਪੀ, ਉਹਦਾ ਨਾਂ ਰੱਖਿਆ ਡੇਜ਼ੀ। ਉਹਨੂੰ ਮਿਲਵਾਉਨੇ, ਉੱਧਰ ਸੁੱਤੀ ਪਈ ਆ ਉਹ। ਮੈਂ ਇੱਧਰ ਮੈਂ ਫਿਰ ਕਮਰਾ ਸਾਫ਼ ਕਰਕੇ ਆਪਦਾ, ਮੈਂ ਕਿਹਾ ਮੈਂ ਤਾਂ ਹੁਣ ਆਰਾਮ ਨਾਲ 2 ਘੰਟੇ ਆਰਾਮ ਕਰਨਾ, ਵੀ ਇਹਨੂੰ ਉੱਧਰ ਰੱਖਿਓ। ਨਵਾਤੀ, ਨਵਾ ਕੇ ਉਹਨੂੰ ਦੁੱਧ ਦੁੱਧ ਪਿਆ ਕੇ ਫਿਰ ਉਹ ਪੈ ਗਈ ਸੀ ਉੱਧਰ ਠੰਡੇ ਥਾਂ। ਤੇ ਮੈਂ ਇੱਧਰ ਆ ਕੇ ਹੁਣ ਮਿਲਾਉਨੇ ਆ ਤੁਹਾਨੂੰ ਵੀ ਉਹਦੇ ਨਾਲ। ਚਲੋ ਜੀ। ਉਹ ਖੱਟਾ ਜਿਹੜਾ ਮਸ਼ੀਨ ਜੀ ਚ ਆ ਗਿਆ ਸੀ।
ਆਹੀ।
ਇਹ ਤਾਂ ਕੇਵੀ ਦਾ ਸਰੋਪਾ। ਅਰੇ ਉਹ ਮੈਂ
ਉਹ ਨਹੀਂ ਸਰੋਪਾ।
ਸਰੋਪਾ।
ਨਹੀਂ ਹੁੰਦਾ।
ਆ ਵੀ ਆਹ ਦੋ ਬਣਾ ਦੇ ਸੀ ਮੈਂ ਉਹਦੇ, ਛੋਟੇ ਛੋਟੇ ਕੰਮ ਧੰਦੇ ਚ ਬੰਨਣ।
ਅੱਛਾ।
ਹਾਂ, ਇਹ ਵਿਚਾਲੇ ਨਹੀਂ ਸੀ ਪਾਟ ਗਿਆ ਮਸ਼ੀਨ 'ਚ, ਇਹਦੇ ਮੈਂ ਦੋ ਬਣਾ ਲਏ। ਮੈਂ ਕਿਹਾ ਚੱਲ ਕਿਤੇ ਲਪੇਟਿਆ ਜਾਂਦਾ ਸਿਰ ਤੇ ਮਾੜਾ ਜਿਹਾ, ਕੰਮ 'ਚ ਤਾਂ ਹੀ ਬੰਨ ਲਿਆ ਕਰੋ ਨਿੱਕਾ ਮੋਟਾ ਹੀ, ਉਹਨੇ ਹੀ ਵੱਧ ਮੈਲੇ ਹੋਈ ਜਾਂਦੇ ਆ। ਫਿਰ ਮਿੰਟ ਬੰਨ੍ਹਦੇ ਆ ਫਿਰ ਸੱਟ ਦਿੰਦੇ, ਮਿੰਟ ਬੰਨ੍ਹਦੇ ਆ ਫਿਰ ਸੱਟ ਦਿੰਦੇ। ਸਾਫ ਹੀ ਵੱਧ ਹੁੰਦੇ ਆ ਧੋਣ ਵਾਲੇ, ਦੂਜੇ ਕੱਪੜੇ ਤਾਂ ਘੱਟ ਹੁੰਦੇ ਆ। ਇੱਕ ਹੁਣ ਸਾਰੇ ਕੰਮ ਏਸੀ ਚਲਾ ਚਲਾ ਕੇ ਹੋਇਆ ਕਰਨੇ ਆ। ਅੱਜ ਤਾਂ ਸਿਰ ਨੇ ਬਹੁਤ ਬੁਰਾ ਹਾਲ ਵੀ, ਪਤਾ ਨਹੀਂ ਕਿਉਂ ਖਣੀ ਅੱਖ ਕੱਲ ਦੁਖਦੀ ਰਹੀ ਕਰਕੇ, ਇੱਕ ਖਣੀ ਰਾਤ ਨੀਂਦ ਨਹੀਂ ਆਈ।
ਆ ਜਾ।
ਲੈ ਆ ਨਹੀਂ ਜੀ ਲਾਉਂਦਾ ਰਾਣੀ ਬਿਨਾ। ਉਹ ਗੁਰਦੁਆਰੇ ਗਈ ਆ ਮੱਥਾ ਟੇਕਣ, ਇਹ ਮਗਰ ਭੱਜ ਤੁਰਿਆ। ਕੈਪਟਨ ਆ ਹੀ ਜਾਣਾ ਉਹਨੇ ਮੱਥਾ ਟੇਕ ਕੇ। ਇੱਥੇ ਠੰਡੇ ਥਾਂ ਬਹਿ ਜਾ ਤੂੰ ਆਰਾਮ ਨਾਲ। ਆ ਚੁੰਨੀਆਂ ਹਜ਼ੂਰ ਸਾਹਿਬੋਂ ਲਿਆਂਦੀਆਂ ਸੀਗੀਆਂ ਦੋ, ਇੱਕ ਮੇਰੀ ਭੈਣ ਲੈ ਗਈ ਤੇ ਇੱਕ ਆ ਮੇਰੇ ਕੋਲ ਰਹਿ ਗਈ। ਫਿਰ ਜਦੋਂ ਮੈਂ ਫੇਰ ਦੁਬਾਰਾ ਗਈ, ਫਿਰ ਮੈਂ ਕਿੰਨੀਆਂ ਲੈ ਕੇ ਆਈ, 6-7 ਚੁੰਨੀਆਂ ਮੈਂ ਫੇਰ ਲਿਆਈ। ਉਹਦੇ ਚੋਂ ਮੈਂ ਦਿੱਤੀਆਂ ਬੀਬੀ ਨੂੰ ਦਿੱਤੀ ਇੱਕ, ਦੋ ਬੀਬੀ ਨੂੰ ਦਿੱਤੀਆਂ, ਇੱਕ ਰਾਣੀ ਨੂੰ ਦਿੱਤੀ, ਤੇ ਮੇਰੇ ਕੋਲੇ ਪਈਆਂ 4 ਚੁੰਨੀਆਂ। ਅੱਛਾ, ਤਿੰਨ ਤਾਂ ਮੇਰੇ ਹੱਥ ਲੱਗਦੀਆਂ ਰਹੀਆਂ ਵੀ ਹਾਂ ਹੈਗੀਆਂ ਹਨਾ, ਇੱਕ ਪਿੱਛੇ ਜਿਹੀ ਪਈ ਰਹਿ ਗਈ। ਮੈਂ ਦਿਖਾਉਂਦੀ ਆ ਤੁਹਾਨੂੰ। ਮੈਂ ਲਵਾਰੀ ਖੋਲਿਆ ਕਰਾਂ ਤੇ ਚੁੰਨੀ ਕੱਢਿਆ ਕਰਾਂ, ਲੈ ਲਿਆ ਕਰਾਂ ਹਨਾ, ਇੱਥੇ ਹੀ ਤਹਿ ਲਾ ਕੇ ਰੱਖ ਦਿਆ ਕਰਾਂ। ਇੱਕ ਆਹ ਲਿਆਈ ਸੀਗੀ ਤੇ ਉਹ ਕਾਲੀ ਪਹਿਲਾਂ ਲਿਆਂਦੀ ਸੀ ਹਨਾ, ਦੂਜੇ ਨੰਬਰ ਤੇ ਆਹ ਲਿਆਂਦੀ ਜਿਹੜੀ ਮੈਂ ਜਮਾਂ ਨਹੀਂ ਲਈ ਹਜੇ। ਤੇ ਆਹ ਮੇਰੇ ਇੱਕ ਦਿਨ ਮੈਂ ਗੁਰਦੁਆਰੇ ਗਈ ਤੇ ਮੈਂ ਨਾ ਕਿਸੇ ਦੇ ਉੱਤੇ ਲਈ ਦੇਖੀ ਇਹਦੇ ਨਾਲ ਦੀ ਸੇਮ ਚੁੰਨੀ, ਤੇ ਮੈਨੂੰ ਲੱਗਿਆ, ਮੈਂ ਕਿਹਾ ਮੇਰੇ ਕੋਲੇ ਵੀ ਸ਼ਾਇਦ ਵੀ ਮੈਂ ਵੇਖੀ ਆ ਕਿਤੇ ਇਹਦੇ ਨਾਲ ਦੀ ਪਹਿਲਾਂ ਚੁੰਨੀ। ਜਦ ਮੈਂ ਆ ਕੇ ਆਹ ਗੁਰਦੁਆਰੇ ਆ ਕੇ ਤਹਿ ਲਾ ਕੇ ਰੱਖਣ ਲੱਗੀ ਤੇ ਆਹ ਚੁੰਨੀ ਮੈਨੂੰ ਪਿੱਛੇ ਜੇ ਪਈ ਦਿਖ ਗਈ। ਫਿਰ ਮੈਂ ਕਿਹਾ ਚੱਲ ਮਹੀਨੇ ਚੜ੍ਹੇ ਵਾਲੇ ਦਿਨ ਲੈ ਕੇ ਜਾਊਂਗੀ। ਤੇ ਆਹ ਫਿੱਕੀ ਤਾਂ ਜ਼ਿਆਦਾ ਸੀਗੀ, ਆਵੇ ਲੜਾਂ ਤੇ ਆਏ ਵਿੱਚੋਂ ਇਦਾਂ ਨਾ, ਹੈਨਾ। ਇਹ ਜਿਨ੍ਹਾਂ ਦੇ ਵਿੱਚ ਤਾਂ ਮਾੜੀ ਮੋਟੀ ਊਂ ਉੱਥੇ ਉਹ ਦਿੰਦੇ ਸੀਗੇ ਆਹ 150 ਦੀ ਚੁੰਨੀ ਵੱਡੀ ਆਹਾ, ਤੇ ਜਿਨ੍ਹਾਂ ਦੇ ਮਾੜੀ ਮੋਟੀ ਕੋਈ ਟੋਕ ਲੱਗੀ ਸੀ ਜਾਂ ਮਾੜਾ ਜਿਹਾ ਵੀ ਕੋਈ ਡਿਫੈਕਟ ਸੀਗਾ, ਹੈ ਨਾ, ਉਹ ਦੇ ਦਿੰਦੇ ਸੀ 100 ਦੀ। ਫਿਰ ਮੈਂ ਨਾਰਮਲੀ ਜਿਨ੍ਹਾਂ ਦੇ ਵਿੱਚ ਜਮਾਂ ਨਹੀਂ ਪਤਾ ਲੱਗਦਾ ਵੀ ਕੀ ਆ, ਜਿੱਦਾਂ ਇਹਦੇ ਵਿੱਚ ਆਵੇ ਇੱਥੇ ਕਿ ਜੇ ਉਹ ਆ ਆਵੇ ਆ ਪ੍ਰਿੰਟ ਜਿਹਾ ਬਸ ਜੁੜਿਆ ਜਿਹਾ, ਆਹ ਦਿਖਦਾ ਹੋਣਾ ਤੁਹਾਨੂੰ, ਉਹਨਾਂ ਨੇ ਆ ਵੀ 100 ਦੀ ਦੇ ਦਿੱਤੀ। ਫਿਰ ਮੈਨੂੰ ਇਹ ਸੋਹਣੀ ਲੱਗੀ, ਮੈਂ ਰੱਖ ਲਈ। ਮੈਂ ਕਿਹਾ ਚੱਲ 100 ਕਿਸੇ ਦੇ ਇੰਨੇ ਕਰੇ ਆ, ਬਹੁਤ ਸਵਾਦ ਆ। ਜਿੰਨੇ ਲੱਗੇ ਸੀਗੇ ਸਾਰੇ ਮੈਂ ਹੀ ਖਾਧੇ। ਮੈਂ ਤਾਂ ਸ਼ਾਮ ਜਿਹੇ ਨੂੰ ਜਾਂਦੀ ਹੁੰਦੀ ਸੀ ਉੱਧਰ, ਚਾਰ ਕੁ ਤੋੜ ਕੇ ਖਾ ਲੈਣੇ। ਅੱਜ ਹੁਣ ਲਾਸਟ ਸੀ, ਦੋ ਲੱਗੇ ਰਹਿ ਗਏ ਮੈਨੂੰ ਲੱਗਦਾ। ਪਿਛਲੀ ਵਾਰ ਘੱਟ ਲੱਗੇ ਸੀਗੇ, ਐਤਕੀ ਉਦੋਂ ਵੱਧ ਲੱਗੇ ਸੀਗੇ। ਅਗਲੀ ਵਾਰ ਨੂੰ ਪੂਰਾ ਬੂਟਾ ਭਰੂਗਾ ਜੀ ਇਹਦੇ ਨਾਲ, ਆਲੂ ਬੁਖਾਰਿਆਂ ਨਾਲ। ਤੇ ਹੁਣ ਲੱਗੇ ਆ ਛੋਟੇ ਛੋਟੇ ਪਰਲੇ ਬੂਟੇ ਨਾਲ ਦੇ ਨੂੰ ਆੜੂ ਲੱਗੇ ਵੇ ਆ। ਹਵਾ ਤਾਂ ਵਗਦੀ ਆ ਪਰ ਲੋ ਆ, ਗਰਮ ਹਵਾ ਵਗਦੀ ਆ ਬਾਹਰ। 5 ਵੱਜਣ ਵਾਲੇ ਆ। ਵੀਰ ਜੀ ਹੁਣ ਪਸ਼ੂ ਨਵਾਉਣਗੇ, ਮੈਂ ਬਸ ਨਾਲ ਦੀ ਨਾਲ ਮਸ਼ੀਨ ਲਾ ਦੂੰਗੀ। ਕਰਨ ਇੱਕ ਖੇਤ ਕਰਨ ਲਾਇਆ ਹੈ ਅੱਗ, ਇੱਕ ਖੇਤ ਹੁਣ ਕਰਨ ਦੇ ਪਾਪਾ ਗਏ ਆ ਲਾਉਣ। ਇੱਕ ਖੇਤ ਦੀ ਪੈਲੀ ਵਾਹਤੀ ਸਵੇਰੇ ਕਰਨ ਨੇ, ਇੱਕ ਦੀ ਸੁਬਾਹ ਵਾਹੂਗਾ। ਬਸ ਐਂ ਕੰਮ ਹੋ ਜਾਣਾ। ਮੈਂ ਕਿਹਾ ਹੁਣ ਮਸ਼ੀਨ ਦਾ ਸੌਖ ਆਹ ਹੋ ਗਿਆ ਵੀ ਮੈਂ ਜਦੋਂ ਮਰਜ਼ੀ, ਭਲਾ ਸਵੇਰੇ ਵੀ ਸ਼ਾਮ ਨੂੰ ਵੀ, ਕੋਈ ਚੱਕਰ ਨਹੀਂ। ਬਸ ਮਿੰਟ ਅੱਧਾ ਘੰਟਾ ਮਸਾਂ ਲੱਗਦਾ ਧਾਰਾਂ ਚੋਣ ਨੂੰ ਮਸ਼ੀਨ ਨਾਲ। ਮੈਂ ਕਿਹਾ ਧਾਰਾਂ ਤਾਂ ਮੈਂ ਇਕੱਲੀ ਵੀ ਚੋ ਦਿਆ ਕਰੂੰਗੀ, ਕੋਈ ਚੱਕਰ ਹੀ ਨਹੀਂ। ਤੁਸੀਂ ਆਪਦਾ ਖੇਤ ਦਾ ਕਰੋ ਜਿਹੜਾ ਕਰਨ ਵਾਲਾ। ਕੱਪੜੇ ਸਾਰੇ ਸਾਂਭ ਤੇ ਆਪਾਂ ਤੈਅ ਲਾ ਦਿੱਤਾ। ਛੋਟੇ ਛੋਟੇ ਤਾਂ ਮੈਂ ਰੱਖ ਹੀ ਆਈ ਸੀ, ਅੱਜ ਚੁੰਨੀਆਂ ਸਾਫੇ ਰਹਿੰਦੇ ਸੀਗੇ। ਇਹ ਐ ਨਾ ਪੱਖਾ ਜਿਹਾ ਚੱਲਦਾ ਹੁੰਦਾ, ਉੱਤੋਂ ਉੱਡੀ ਜਾਂਦੇ, ਫਿਰ ਤੈਅ ਨਹੀਂ ਚੱਜ ਨਾਲ ਲੱਗਦੀ। ਤਾਂ ਕਰਕੇ ਮੈਂ ਹੁਣ ਏਸੀ ਚਲਾ ਕੇ ਇਹਨਾਂ ਦੀਆਂ ਤੈਅ ਲਾਉਣ ਲੱਗੀ ਆ। ਤੇ ਦੂਜੇ ਕੱਪੜਿਆਂ ਦੀਆਂ ਮੈਂ ਪੱਖਾ ਚੱਲਦਾ ਸੀ ਜਦੋਂ ਉਦੋਂ ਬਹਿ ਕੇ ਲਾਤੀਆਂ। ਤੇ ਬੀਬੀ ਨੂੰ ਮੈਂ ਦਿਖਾਉਂਦੀ ਆ ਤੁਹਾਨੂੰ, ਬੀਬੀ ਚੀਰਦੀ ਆ ਤੋਰੀਆਂ। ਨਾਲ ਹੀ ਸਬਜ਼ੀ ਧਰ ਦਾਂਗੇ, ਨਾਲ ਹੀ ਧਾਰਾਂ ਚੋਲਾਂਗੇ ਤੇ ਮਗਰੇ ਦੁੱਧ ਧਰ ਕੇ ਕੰਮ ਤਾਂ ਨਿਬੜ ਜਾਂਦਾ ਬਹਿੰਦੇ। ਪਰ ਇੱਕ ਆਏ ਨਾ ਗਰਮੀ ਆ ਥੋੜੀ ਜਿਹੀ, ਹੈ ਨਾ, ਇੱਕ ਸਾਡੀ ਉਧਰ ਰਸੋਈ ਤੇ ਚੁੱਲ੍ਹਾ ਚੌਂਕਾ ਉਧਰ ਥੋੜਾ ਸੇਕ ਵੱਧ ਪੈਂਦਾ, ਤਾਂ ਕਰਕੇ ਇੱਥੋਂ ਨਿਕਲਣ ਦੀ ਇੱਕ ਵਾਰ ਘੋਲ ਹੁੰਦੀ ਹੈ। ਜੇ ਚੌਂਤੇ 'ਚ ਜਾ ਵੜੇ ਫਿਰ ਤਾਂ ਕੰਮ ਮਿੰਟੋ ਮਿੰਟ ਹੀ, ਕੋਈ ਚੱਕਰ ਹੀ ਨਹੀਂ। ਆ ਲਿਆਂਦਾ ਇੱਕ ਨਵਾਂ ਕਤੂਰਾ ਹੈ, ਇਹਦਾ ਨਾਂ ਰੱਖਿਆ ਡੇਜ਼ੀ। ਇਹ ਡੇਜ਼ੀ ਆ, ਆ ਲੀਜ਼ਾ ਹੈ ਤੇ ਆ ਹੈਗਾ ਕੈਪਟਨ ਸਾਹਿਬ। ਕੈਪਟਨ ਇੱਧਰ ਹੋ, ਦੇਖ ਇੱਧਰ ਆ ਜਾ, ਬਾਹਰ ਨਹੀਂ ਜਾਣਾ। ਇਹਨੇ ਬਸ ਸਾਰੀ ਦਿਹਾੜੀ ਰਾਣੀ ਦੇ ਨਾਲ ਰਹਿਣਾ ਹੁੰਦਾ। ਉਹ ਮਸਤ ਮੌਲਾ, ਇਹਨੇ ਰਾਤ ਮੈਨੂੰ ਸਾਰੀ ਰਾਤ ਨਹੀਂ ਟਿਕਣ ਦਿੱਤਾ। ਕਿਉਂ ਆਏ ਆ ਉਪਰਾ ਕਰਦੀ ਸੀਗੀ, ਪਹਿਲਾ ਦਿਨ ਸੀ ਕਰਕੇ ਵਿਚਾਰੀ ਦਾ। ਹੁਣ ਤਾਂ ਅੱਜ ਸਵੇਰ ਦੀ ਮੈਂ ਨਵਾਈ ਆ, ਨਵਾ ਕੇ ਦੁੱਧ ਪਿਆਇਆ ਤੇ ਦੁੱਧ ਪੀ ਕੇ ਤੇ ਸੌਂ ਗਈ ਆਰਾਮ ਨਾਲ ਠੰਡੇ ਥਾਂ। ਹੁਣ ਏਸੀ ਚੱਲਦਾ ਕਰਕੇ ਨਾ ਤਾਂ ਪਈ ਆਰਾਮ ਨਾਲ ਬਸ। ਇਹ ਨਵੀਂ ਲਿਆਂਦੀ ਆ।
ਤੁਹਾਡੇ ਨਾਲ ਠੰਡੀ ਹੈ।
ਲਓ ਜੀ, ਹਾਂ ਕੱਦੂ ਪੈ ਜਾਣਗੇ, ਸੁੱਕੀ ਬਣ ਜੂਗੀ। ਤੋਰੀਆਂ ਬੀਬੀ ਨੇ ਚੀਰਤੀ ਸਬਜ਼ੀ,
ਕੱਦੂ ਤਾਂ ਬਣ ਜਾਣਾ।
ਆਪਣੀ ਹੋ ਗਈ ਸੱਦ ਉਧਰ ਵੀ ਚੱਲ ਗਏ। 5:10 ਹੋ ਗਏ, ਚੱਕੀਏ ਆਪਾਂ ਆਪਦਾ ਸੰਦ ਪੈੜਾ ਤੇ ਪਹੁੰਚੀਏ ਮਸ਼ੀਨ ਲੈ ਕੇ। ਦੇਖੋ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਆਪਾਂ ਆਏ ਮਸ਼ੀਨ ਲਾ ਕੇ ਤੇ ਪਾਸੇ ਵੀ ਹੋ ਜਾਂਦੇ ਆ। ਥੋੜਾ ਜਿਹਾ ਦਾਣਾ ਵੀਰ ਜੀ ਪਾ ਦਿੰਦਾ ਮੂਹਰੇ ਤੇ ਭਲਾ ਉੱਠ ਕੇ। ਇਹ ਬਾਹਲੀ ਸੀਲ ਆ ਵਿਚਾਰੀ, ਹਜੇ ਆ ਤਾਂ ਮਾੜਾ ਮੋਟਾ ਕਰਦੀਆਂ, ਲੱਤ ਛੱਡ ਜੀ ਚੱਕਦੀਆਂ। ਉਹਨੇ ਨਿਰਾਮ ਨਾਲ ਮਸ਼ੀਨ ਲਵਾ ਲੈਣੀ ਆ ਤੇ ਖੜੀ ਰਹਿਣਾ। ਤੇ ਇੱਧਰ ਆਪਣਾ ਆ ਵੀ ਚੋਲੀ ਪਹਿਲੀ ਕਵਰਪ੍ਰੀਤ ਨੇ ਨਵਾ ਤੇ ਸਾਰੇ ਪਸ਼ੂ। ਖੇਲ ਦਾ ਪਾਣੀ ਆਪਾਂ ਕਰ ਲਿਆ ਵਧੀਆ ਬਰਫ ਵਰਗਾ, ਕਲੀ ਫੇਰ ਕੇ ਵਿੱਚ ਦੂਰਾ ਕੋੜ ਕੀਤਾ, ਸਾਫ਼ ਕੀਤੀ। ਇਹ ਵੀ ਵਿਚਾਰੀਆਂ ਫਿਰ ਨਾ ਸਾਫ਼ ਪਾਣੀ ਪੀਂਦੀਆਂ। ਇਹਦੇ ਉੱਤੇ ਨਾ ਹੁਣ ਕਵਰਪ੍ਰੀਤ ਨੇਰੀ ਤੋਂ ਪਾ ਦਿਓ ਕੁਛ, ਜਿਹੜਾ ਰਾਤ ਨੂੰ ਭੋਰਾ ਨਾ।
ਉਹ ਫਾਈਬਰ ਜੀ ਲਿਆ ਕੇ ਪਾਓ।
ਵਧੀਆ ਨਾ ਪਾਣੀ ਬਰਫ ਵਰਗਾ ਸਾਫ਼ ਸਾਫ਼। ਤੇ ਚਲੋ ਜੀ, ਇੱਕ ਰਹਿ ਗਈ ਬਸ ਗਾਂ ਚੋਣ ਵਾਲੀ। ਆਪਾਂ ਚੱਲਦੇ ਆ ਚੁੱਲ੍ਹੇ ਵੱਲੀ ਹੁਣ। ਗੋਹਾ ਗੂਆ ਖਿੱਚ ਤਾਂ ਪਿੱਛੇ, ਦਾਲ ਧਰਦੇ ਆ, ਸਬਜ਼ੀ ਬਣਾਉਣੇ ਤੋਰੀਆਂ ਦੀ। ਜੇ ਤਾਂ ਵਿੱਚ ਕੱਦੂ ਕੁੱਦੂ ਚੀਰਿਆ ਹੋਇਆ ਤਾਂ ਬਹੁਤ ਹੋਊਗੀ, ਤੇ ਨਹੀਂ ਫਿਰ ਨਾਲ ਇੱਕ ਦਾਲ ਬਣਾ ਲਾਂਗੇ। ਲਓ ਜੀ, ਨਾ ਗਰਮੀ ਆ, ਗਰਮੀ 'ਚ ਤਾਂ ਜਿੰਨੀ ਛੇਤੀ ਕੰਮ ਨਿਬੜਿਆ ਕਰੂ ਓਨਾ ਹੀ ਸੌਖਾ ਹੋ ਜਾਇਆ ਕਰਨਾ। ਹੱਥ ਹੁੱਥ ਲੱਗ ਕੇ ਸਾਰੇ ਕੰਮ ਨਿਬੜ। ਅੱਜ ਤੋਂ ਗਰਮੀ ਦਾ ਪਤਾ ਲੱਗਣ ਲੱਗ ਗਿਆ ਵੀ ਵਾਕਈ ਹੋ ਗਿਆ। ਬਸ ਮੈਂ ਮਗਰੇ ਹੀ ਆਟਾ ਗੁੰਨ ਦੇਣਾ। ਵਾਹਿਗੁਰੂ ਸੱਚੇ ਪਾਤਸ਼ਾਹ।
ਨਮਕ ਪਹਿਲਾਂ ਪਾ ਦਈਏ, ਗਲ ਜਾਂਦੇ ਫਿਰ। ਮਿਰਚ ਪਾਵਾਂਗੇ ਹਰੀ, ਗ੍ਰਾਈਂਡ ਕਰ ਲਈ। ਉਹ ਤਾਂ ਜਦੋਂ ਇੰਨਾ ਗੁੰਮ ਹੋ ਜਾਂਦਾ ਫਿਰ ਬਣ ਜਾਂਦਾ ਬੱਦਲ ਜਿਹਾ। ਅੱਜ ਵੀ ਐਂ ਹੋਇਆ ਪਿਆ ਜਿਵੇਂ ਗਹਿਰ ਜੀ ਇੱਧਰਲੇ ਪਾਸੇ ਲੱਗਦੀ ਸੀ, ਜਿਵੇਂ ਹਨੇਰੀ ਆਊਗੀ। ਤੇ ਬਾਕੀ ਮਾਲਕ ਨੂੰ ਪਤਾ। ਘੜਾ ਭਰਤਾ?
ਹਾਂ ਹਾਂ, ਰੱਖ ਵੀ ਆਈ।
ਅੱਛਾ, ਦੂਜੇ 'ਚ ਵੀ ਪੈਂਦਾ।
ਉਹ ਇਹਨੇ ਕਿੱਥੇ ਰੱਖੀ ਆ? ਅੱਛਾ, ਰਬੜ ਜੀ।
ਕਿਹਦੀ?
ਇਹਦੀ।
ਮੈਂ ਹੁਣੇ ਦੇਖੀ ਸੀ, ਮੈਨੂੰ ਲੱਗਦਾ ਕਧੋਲੀ ਤੇ ਪਈ ਆ।
ਕਿੱਥੇ ਕਧੋਲੀ ਤੇ?
ਲੱਗਦਾ ਸੀ ਮੈਨੂੰ ਕਿੱਥੇ ਮੈਂ ਪਈ ਵੇਖੀ ਆ ਕਿਤੇ ਇੱਥੇ। ਰਾਣੀ ਨੂੰ ਪੁੱਛੋ। ਸਬਜ਼ੀ ਆਪਾਂ ਦਿੱਤੀ ਧਰ, ਸਿਮ ਤੇ ਲਾ ਦਿੰਦੇ ਆ ਗੈਸ। ਹੁਣ ਆਪਾਂ ਪਤਾ ਕੀ, ਗਰਮੀ ਆ, ਜਿਵੇਂ ਲੋਟ ਲੱਗਿਆ ਕਰੂਗਾ ਉਵੇਂ ਹੀ ਕਰ ਦਿਆ ਕਰਨਾ, ਵੀ ਜਿਵੇਂ ਇੱਧਰ ਦੁੱਧ ਤੱਤਾ ਹੋਈ ਜਾਂਦਾ। ਤੇ ਕਿੱਥੇ ਪਿਆ? ਇੱਥੇ ਕੋਈ ਕੱਪ ਨਹੀਂ। ਤੇ ਕਿਉਂ ਗਰਮੀ ਹੋ ਗਈ, ਜੇ ਸਵੇਰ ਵੇਲੇ ਬਣਾਈਏ ਤਾਂ ਚੁੱਲ੍ਹੇ ਤੇ ਹੀ ਬਣਾਉਂਦੇ ਆ। ਹਾਂ, ਆਹ ਪਿਆ ਕੱਪ। ਹੁਣ ਇਸ ਟਾਈਮ ਤਾਂ
ਉਹ ਮਾੜੀ ਜਿਹੀ ਸਵਾਹ ਪਾ ਲਈ।
ਆ ਨਿੰਬੂਆਂ ਦੀਆਂ ਛਿਲਕਾਂ ਕੀ ਕਰਨੀਆਂ ਤੁਸੀਂ?
ਬਸ ਲੈ ਜਾ।
ਨਾਲ ਬੁਰਾ ਹਾਲ। ਲਓ ਜੀ, ਕੰਮ ਧੰਦੇ ਤਾਂ ਇੱਕ ਮਿੰਟ ਦਾ ਕੰਮ ਹੁੰਦਾ, ਸਾਰਾ ਨਿਬੜ ਗਿਆ। ਤੇ ਹੁਣ ਆਪਾਂ ਥੋੜੀ ਦੇਰ ਬੈਠਦੇ ਆ। ਡੇਜ਼ੀ ਤੇ ਪਟਾ ਵੀ ਪਾਤਾ ਲਿਆ ਕੇ।
ਹੁਣ ਨਹੀਂ ਬਸ ਅੱਜ ਤੋਂ ਸ਼ੁਰੂ ਹੋ ਗਿਆ। ਮੈਨੂੰ ਐਂ ਲੱਗਦਾ ਸੀ, ਮੈਂ ਕਿਹਾ ਨਾ ਏਸੀ ਚਲਾਉਣ ਦੀ ਐਤਕੀ ਬਹੁਤ ਘੱਟ ਲੋੜ ਪਊਗੀ। ਅਸੀਂ ਹੁਣ ਤੱਕ ਏਸੀ ਚਲਾਇਆ ਨਹੀਂ ਸੀ, ਬਸ ਕੱਲ ਚਲਾਇਆ, ਦਿਨੇ ਉਧਰ ਲਾਏ ਸੀ। ਉਧਰ ਕਿਉਂ ਜਾਲੀ ਵਾਲੇ ਬਾਰ ਬਾਰੀਆਂ ਲੱਗੇ ਕਰਕੇ ਨਾ ਰਾਤ ਨੂੰ ਬਾਹਰ ਤੇ ਬਾਰੀਆਂ ਖੋਲ ਲੈਂਦੇ ਸੀਗੇ ਤੇ ਹਵਾ ਠੰਡੀ ਆਉਂਦੀ ਰਹਿੰਦੀ ਸੀਗੀ। ਕੱਲ ਚਲਾਇਆ ਸੀਗਾ ਦਿਨੇ ਤੇ ਰਾਤ ਚਲਾਇਆ ਜਾਂ ਕਿਉਂ ਇੱਕ ਤਾਂ ਲਾਈਟ ਦੇ ਕੱਟ ਬਹੁਤ, ਨਹੀਂ ਤਾਂ ਕੂਲਰ ਬਾਹਰ ਲਾ ਕੇ ਮੰਜੇ ਡਾਹ ਕੇ ਮੌਜ ਨਾਲ ਪੈ ਜਾਈਦਾ ਸੀਗਾ। ਅੱਜ ਤਾਂ ਹੁਣ ਬਾਰ-ਬਾਰ ਐਂ ਜੀ ਕਰਦਾ ਅੰਦਰ ਜਾ ਕੇ ਬਹਿ ਜਾਈਏ। ਸਬਜ਼ੀ ਧਰ ਆਂਦੀ, ਦੁੱਧ ਦੁੱਧ ਹੋ ਜਾਊਗਾ ਬਸ। ਤੇ ਹੁਣ ਇੱਥੇ ਬੈਠਦੇ ਆ, ਇੱਕ ਝੁੱਟੇ 'ਚ ਹੋਰ ਜਾਊਂਗੀ, ਆਟਾ ਗੁੰਨ ਆਉਂਗੀ, ਧੂਪ ਛਿੱਟਾ ਕਰ ਆਉਂਗੀ। ਚਲ ਬਸ ਬੀਬੀ ਨੇ ਭਾਂਡੇ ਮਾਂਜ ਕੇ ਬੈਠੀ ਨੇ ਰੋਟੀ ਪਕਾ ਦੇਣੀ ਆ। ਫਿਰ ਮੇਰੀ ਉਦੋਂ ਬਾਅਦ ਚ ਜਦੋਂ ਰੋਟੀ ਪੱਕ ਗਈ, ਉਦੋਂ ਬਾਅਦ ਚ ਫੇਰ ਮੇਰੀ ਡਿਊਟੀ, ਜਿੱਦਾਂ ਭਾਂਡੇ ਮਾਂਜਣੇ ਰਾਤ ਦੀ ਰੋਟੀ ਵਾਲੇ, ਫਿਰ ਦੁੱਧ ਪਾਉਣਾ। ਤੇ ਓਨੇ ਟਾਈਮ 'ਚ ਮੈਂ ਇੱਧਰ ਸਾਰਿਆਂ ਦੇ ਮੰਜੇ ਡਾਹ ਕੇ ਬਿਸਤਰੇ ਲਾ ਦਿੰਦੀ ਹੁੰਨੀ ਆ। ਤਾਂ ਕਰਕੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਤੇ ਜੇ ਬਲੌਗ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਚਲੋ ਜੀ, ਕੱਲ ਮਿਲਦੇ ਹਾਂ।